घर घर साथ तुम्हाला मधली बांधो बांधो दी भाई छ, एक भाई एम छ कंपनी करत एम क्रिस्टा गाडीचो इनोवा. हा वो.
ਹਾਂਜੀ ਦੋਸਤੋ, ਤੇ ਅਸੀਂ ਪਹੁੰਚ ਗਏ ਸੀਗੇ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਜੀ ਦੇ ਗੁਰਦੁਆਰਾ। ਇਹ ਸਾਡੇ ਨਾਨਕ ਝੀਰਾ ਦਾ ਪਹਿਲਾ ਹੀ ਗੁਰਦੁਆਰਾ ਜਾਣ ਲੱਗੇ ਰੂਟ ਤੇ। ਤੇ ਅੱਜ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ ਹੈ ਛੋਟੀ, ਤੇ ਇਹ ਸਾਹਮਣੇ ਉੱਪਰ ਬਣਿਆ ਹੋਇਆ ਜਹਾਜ਼ ਬੱਚਿਆਂ ਨੂੰ ਦੇਖਣ ਲਈ। ਇਹ ਮੇਨ ਗੁਰਦੁਆਰਾ ਸਾਹਿਬ ਹੈ। ਇੱਧਰ ਬੱਚੇ ਕਰਦੇ ਇੰਜੋਏ ਤੇ ਆ ਹੈਗਾ ਐਂਟਰੀ ਪੁਆਇੰਟ। ਨੂੰ ਜਾਂਦੇ ਹੋਏ ਸਾਡਾ ਪਹਿਲਾਂ ਅਸੀਂ ਰੁਕੇ ਜੀ ਬਾਬਾ ਫਤਿਹ ਸਿੰਘ ਜੋਰਾਵਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਇਹ ਹੈਗੀ ਉਹਨਾਂ ਦੀ ਲੰਗਰ ਹਾਲ ਦੀ ਬਿਲਡਿੰਗ, ਇਹ ਹੈਗਾ ਨਿਸ਼ਾਨ ਸਾਹਿਬ ਤੇ ਇਹ ਹੈਗੀ ਛੋਟੀ ਜਿਹੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ। ਸਾਹਮਣੇ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ, ਅੰਦਰ ਦੇ ਦਰਸ਼ਨ ਕਰਵਾਉਂਦੇ ਆ। ਆਇਓ ਜੀ। ਸਾਈਡ ਤੋਂ ਹੈ। ਲਓ ਜੀ ਦੋਸਤੋ, ਝੰਡਾ ਕਰਕੇ ਕਰਨਾਟਕਾ ਦੀ ਧਰਤੀ ਤੇ ਦੇਖੋ ਕਰਨਾਟਕਾ ਦਾ ਏਰੀਆ।
ਕਰਕੇ ਆਏ ਹਾਂ। ਅਰੇ ਦੋਸਤੋ, ਤੇ ਅਸੀਂ ਪਹੁੰਚ ਚੁੱਕੇ ਸੀਗੇ ਗੁਰਦੁਆਰਾ ਨਾਨਕ ਝੀਰਾ ਕਰਨਾਟਕਾ ਵਿਖੇ। ਇਹ ਗਗਨ ਗੁਰਦੁਆਰਾ ਨਾਨਕ ਝੀਰਾ ਸਾਹਿਬ। ਉਹ ਮੇਨ ਬਿਲਡਿੰਗ ਆ, ਇਸ ਸਾਈਡ ਪਾਰਕਿੰਗ ਆ, ਇਧਰਲੀ ਸਾਈਡ ਵੀ ਪਾਰਕਿੰਗ ਆ।
दो बजे रहे, तीन बजे तक आ जाओ पाँच सामने एक दूसरे।
ਹਾਂਜੀ ਦੋਸਤੋ, ਤੇ ਹੁਣ ਆਪਾਂ ਪਹੁੰਚ ਗਏ ਹਾਂ ਦੁਪਹਿਰ ਦੇ ਤਿੰਨ ਵਜੇ ਗੁਰਦੁਆਰਾ ਨਾਨਕ ਝੀਰਾ ਸਾਹਿਬ। ਮੇਰੇ ਪਿੱਛੇ ਤੁਸੀਂ ਗੁਰਦੁਆਰੇ ਦੀ ਬਿਲਡਿੰਗ ਦੇਖ ਲਈ ਆ। ਫਰੰਟ ਤੋਂ ਤੁਹਾਨੂੰ ਦਿਖਾ ਦਿੰਨੇ ਆ ਤੇ ਅੰਦਰ ਜਾ ਕੇ ਮਿਲਦੇ ਆ ਨਾਲ ਸਾਡੇ ਮਾਮਾ ਜੀ। ਮਾਮਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰ ਲਓ ਕਰ ਲਓ ਟਾਈ ਟੂਈ ਸੈੱਟ ਚੰਗੀ ਤਰ੍ਹਾਂ। ਤੇ ਚਲੋ ਠੀਕ ਹੈ ਦੋਸਤੋ, ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਤੇ ਕਰਾਉਣੇ ਆ ਦਰਸ਼ਨ। ਦੋਸਤੋ, ਹੈਗੀ ਗੁਰਦੁਆਰਾ ਸਾਹਿਬ ਦੀ ਐਂਟਰੀ, ਇੱਥੇ ਲੱਗਦੇ ਸ਼ੂਜ਼ ਤੇ
ਕੋਈ ਭੋਰਾ।
ਉਧਰਲੀ ਸਾਈਡ ਤੋਂ ਆਪਾਂ ਆਏ ਆ।
ਬੜੇ ਪਾਉ ਸਾਹਿਬ ਤੇ।
ਯੈਸ ਬੌਸ। ਚੱਲੀਏ ਆਪਣਾ ਸਰੋਵਰ ਤੇ,
ਹਾਂ ਬਈ, ਉੱਥੇ ਨਹਾਉਣਾ ਪਊਗਾ ਜੀ।
ਫਿਰ ਆ ਮੱਥਾ ਟੇਕਿਆ ਪਹਿਲਾਂ, ਜੇ ਨਹਾਉਣਾ ਤਾਂ ਆ ਜਾ।
ਆ ਕੀ ਆ ਕੀ
ਇਹ ਤਾਂ ਮੌਲਸਰੀ ਆ, ਮੌਲਸਰੀ ਮੌਲਸਰੀ ਮੌਲਸਰੀ।
ਹੈ?
ਉਹ ਇੱਥੇ ਕੜਾਹ ਪ੍ਰਸ਼ਾਦ ਦਾ ਕਾਊਂਟਰ ਤੇ ਇੱਧਰ ਹੈਗਾ ਸਰੋਵਰ ਜਿੱਥੇ ਲੋਕ ਨਹਾਉਂਦੇ ਨੇ।
ਪਹਿਲਾਂ ਆਪਾਂ ਹੱਥ ਧੋ ਯਾਰ,
ਹੈਂ,
ਪਹਿਲਾਂ ਆਪਾਂ ਹੱਥ ਧੋਈਏ ਕਿਤੇ।
ਆਇਓ ਫਿਰ, ਉਹ ਟੂਟੀ ਚੱਲੀ ਜਾਂਦੀ। ਤੇ ਇਹ ਸਾਹਮਣੇ ਹੈਗਾ ਦਰਬਾਰ ਸਾਹਿਬ। ਲੋ ਜੀ ਦੋਸਤੋ, ਨਾਨਕ ਝੀਰਾ ਸਾਹਿਬ ਦੇ ਉੱਪਰ ਦੀ ਬਿਲਡਿੰਗ, ਇਹ ਹੈਗੀ ਆ ਮੇਨ ਅੰਦਰ ਦੀ ਬਿਲਡਿੰਗ। ਉਧਰੋਂ ਆਪਾਂ ਕੀਤੇ ਸੀ ਐਂਟਰ।
ਦੇਖ ਬੁਢੇਪਾ ਆ ਗਿਆ, ਤੇਰੀ ਜ਼ਿੰਦਗੀ ਦਾ ਬਹੁਤ ਸਮਾਂ ਜਿਹੜਾ ਵਿਅਰਥ ਚਲਾ ਗਿਆ। ਤੇ ਅਗਲਾ ਬਚਨ ਹੈ, ਬਿਰਧ ਭਇਓ ਸੂਝੈ ਨਹੀਂ। ਬੁਢੇਪਾ ਆ ਗਿਆ, ਹੁਣ ਕਿਸੇ ਗੱਲ ਦੀ ਸਮਝ ਨਹੀਂ ਪੈਂਦੀ ਪਈ, ਬੰਦੇ ਨੂੰ ਕੁਛ ਨਹੀਂ ਸੁੱਝਦਾ ਕਿ ਕੀ ਕਰੇ ਕੀ ਨਾ ਕਰੇ, ਕਿਉਂਕਿ ਗਿਆ ਹੋਇਆ ਸਮਾਂ ਬਤੀਤ ਹੋਇਆ। ਫਰੀਦਾ ਜੂਥੀਆਂ ਦਾੜ੍ਹੀ ਹੋਈ ਭੂਰ, ਭੂਰ ਦਾ ਆਖਰੀ ਅਰਥ ਹੈ ਬਿਲਕੁਲ ਸਫੈਦ ਹੋ ਗਈ। ਕਹਿਣ ਲੱਗੇ ਚਿੱਟੀ ਹੋ ਗਈ। ਹੇ ਫਰੀਦਾ, ਐ ਦੇਖ, ਆਪਣੇ ਚਿਹਰੇ ਵੱਲ ਝਾਤੀ ਮਾਰ ਕੇ ਦੇਖ, ਜਿਹੜੇ ਕੇਸ ਤੈਨੂੰ ਹੱਥ ਕਾਲੇ ਰੱਬ ਨੇ ਦਿੱਤੇ ਹਨ ਉਹ ਕੇਸ ਬਿਲਕੁਲ ਚਿੱਟੇ ਹੋ ਚੁੱਕੇ। ਅਗਹੋਂ ਨੇੜਾ ਆਇਆ, ਪਿੱਛਾ ਰਹਿਆ ਦੂਰ, ਮੌਤ ਵਾਲਾ ਸਮਾਂ ਬਿਲਕੁਲ ਨੇੜੇ ਆ ਗਿਆ। ਤੇ ਜਿਹੜੇ ਦਿਨ ਦੂਰ ਚਲੇ ਗਏ ਹਨ ਉਹਨਾਂ ਨੇ ਪਰਤ ਕੇ ਨਹੀਂ ਆਉਣਾ। ਉੱਥੇ ਉਹਨਾਂ ਨੇ ਫਿਰ ਇੱਕ ਹੋਰ ਪ੍ਰਮਾਣ ਦਿੱਤਾ ਏ, ਦੇਖ ਫਰੀਦਾ ਜੇਤੀਆਂ ਸ਼ੱਕਰ ਹੋਈ ਵਿਸ। ਸ਼ੱਕਰ ਦਾ ਆਖਰੀ ਅਰਥ ਹੈ ਮਿੱਠਾ, ਵਿਸ ਦਾ ਅਰਥ ਹੈ ਜ਼ਹਿਰ। ਇਹਦਾ ਭਾਵ ਹੈ ਕਿ ਦੇਖ ਫਰੀਦ, ਉਹ ਸਮਾਂ ਸੀ ਜਿਸ ਸਮੇਂ ਹਰ ਚੀਜ਼ ਨੂੰ ਆਪਣੇ ਦੰਦਾਂ ਨਾਲ ਚਬਾ ਕੇ ਇਸ ਪੇਟ ਵਿੱਚ ਸੁੱਟ ਕੇ ਪਚਾ ਲੈਂਦਾ ਸੀ। ਪਿਆਰਿਆ, ਅੱਜ ਸਮਾਂ ਆ ਗਿਆ ਏ, ਜਿਹੜੀ ਸ਼ੱਕਰ ਅੱਤ ਦੀ ਮਿੱਠੀ ਸੀ ਦੇਖ, ਅੱਜ ਉਹ ਮਿੱਠੀ ਸ਼ੱਕਰ ਵੀ ਤੇਰੇ ਲਈ ਜ਼ਹਿਰ ਬਣ ਗਈ। ਤੇ ਅਸਲ ਵਿੱਚ ਬੁਢੇਪੇ ਨੇ ਤੇਰੇ ਉੱਤੇ ਅਸਰ ਕਰ ਦਿੱਤਾ। ਦੇਖ ਫਰੀਦਾ ਜੇਤੀਆਂ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਖਣ ਕਹੀਐ ਕਿਸ, ਬਿਰਧ ਭਇਓ ਸੂਝੈ ਨਹੀਂ। ਬਾਬਾ ਜੀ ਨੇ ਤੀਸਰਾ ਪ੍ਰਮਾਣ ਦਿੱਤਾ, ਫਰੀਦਾ ਅੱਖੀ ਦੇਖ ਪਤੀਣੀਆਂ, ਵੇਖ ਵੇਖ ਕੇ ਪਤੀਣੀਆਂ ਦਾ ਅਰਥ ਪਤਲੀਆਂ ਪੈ ਗਈਆਂ। ਪਤਲੀਆਂ ਦਾ ਅਰਥ ਆਖਰੀ ਅਰਥ ਹੈ ਅੰਦਰ ਦੀ ਜੋਤ ਕਮਜ਼ੋਰ ਹੋ ਗਈ ਹੈ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਵੀਣੇ ਕੰਨ, ਸੁਣ ਸੁਣ ਕੇ ਕੰਨ ਥੱਕ ਗਏ। ਸਾਗ ਪਕੰਦੀ ਆਈਆਂ, ਸਾਗ ਦਾ ਅਰਥ ਹੈ ਸ਼ਾਖਾਵਾਂ, ਸਰੀਰ ਦੀਆਂ ਵਾਂ ਸ਼ਾਖਾਵਾਂ। ਜਦੋਂ ਸਰੀਰ ਪੱਕਣਾ ਸ਼ੁਰੂ ਹੋਇਆ ਤਾਂ ਬੁਢੇਪਾ ਆਇਆ, ਉਦੋਂ ਕੁਦਰਤੀ ਤੌਰ ਤੇ ਕੇਸਾਂ ਦਾ ਰੰਗ ਚਿੱਟਾ ਹੋ ਗਿਆ। ਇੰਦਰ।
ਚਾਹ ਆ ਗਈ। ਇਹ ਗੁਰਦੁਆਰਾ ਹੈਗਾ ਜੀ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ ਨੇ ਜਿਹੜੇ, ਉਹਨਾਂ ਦੇ ਨਾਮ ਤੇ। ਚਲੋ ਕਰਦੇ ਹਾਂ ਆਪਾਂ ਇਹਨਾਂ ਦੇ ਦਰਸ਼ਨ। ਇਹ ਬਾਹਰ ਦਾ ਵਿਊ ਆ।
ਜਦੋਂ ਸੋਲਾਂ ਸੌ ਉਨਾਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅੰਨਪੂਰਨਾ ਜੀ, ਇੱਥੋਂ ਸ੍ਰੀ ਅਨੰਦਪੁਰ ਤਖਤ ਕੇਸਗੜ੍ਹ ਸਾਹਿਬ ਜਾ ਕੇ ਪੰਜਾਹ ਬਿਹਾਰੀਆਂ ਦੀ ਚੋਣ ਸਮੇਂ ਆਪਣਾ ਸੀਸ ਭੇਟ ਕੀਤਾ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਚਮਕੌਰ ਸਾਹਿਬ ਦੇ ਗੜੇ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਜੀ। ਆਪ ਆਪਣੀ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ।
ਜੀ ਇਹ ਹੈਗਾ ਗੁਰਦੁਆਰਾ ਸਾਹਿਬ ਮਾਈ ਭਾਗੋ ਦਾ,
ਰੌਲਾ ਰੌਲਾ ਸਾਡੀ ਬਣਾਈ ਜਾਂਦੀ ਆ। ਹਾਂ ਹਾਂ, ਠੀਕ ਆਉਂਦੀ ਆ, ਆਉਂਦੀ ਆ। ਹਾਂ, ਵੀਡੀਓ ਬਣਾਈ ਜਾਂਦਾ ਲਵਲੀ ਵੀ ਆ।
ਰਾਜੇ ਨੇ ਦਾਨ ਰਾਜੇ ਨੇ ਦਾਨ ਕੀਤੀ
ਇੱਕ ਗੁਰਦੁਆਰਾ ਰਹਿੰਦਾ
ਉਹ ਦਾਨ ਕੀਤੀ ਸੀ ਰਾਜੇ
ਇਹ ਗੁਰਦੁਆਰਾ ਰਹਿੰਦਾ ਮੱਥਾ ਟੇਕਣਾ
ਮਾਈ ਭਾਗੋ ਦਾ ਗੁਰਦੁਆਰਾ ਮਾਈ ਭਾਗੋ।
ਮਾਈ ਭਾਗੋ ਦਾ ਗੁਰਦੁਆਰਾ।
ਜਿੱਦਾਂ ਮਾ ਉਧਰ ਸਾਡੇ ਸਰਸੇ ਵਾਲੇ ਬਾਰਾਂ ਹਜ਼ਾਰ ਕਿੱਲਾ ਦਿੱਤੇ ਨੇ ਜਿਹੜੀ ਗੁਰੂ ਜੀ ਨੇ ਲੋਕਾਂ ਨੂੰ ਚਾਲੀ ਪਿੰਡਾਂ 'ਚ।
ਆ ਜਾਓ ਉਧਰਲੀ ਸਾਈਡ ਆ। ਇਹ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਲੁਧਿਆਣਾ। ਤਪ ਸਥਾਨ ਮਾਤਾ ਭਾਗ ਕੌਰ ਜੀ। ਆਹ ਰੋਡ ਨਿਕਲੇ ਤੇ ਆਹ ਪਾਸੇ ਰਹਿ ਗਿਆ।